ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਕੀਤਾ ਕਹਾ ਕਰੇ ਮਨ ਮਾਨ।
ਹਾਂਜੀ, ਕੀਤਾ ਕਹਾ ਕਰੇ ਮਨ ਮਾਨ।
ਦੇਵਨ ਹਾਰੇ ਕੈ ਹੱਥ ਦਾਨ। ਭਾਵੈ ਦੇ ਨਾ ਦੇਈ ਸੋਇ, ਕੀਤੇ ਕੈ ਕਹਿਐ ਕਿਆ ਹੋਇ। ਆਪੇ ਸੱਚ ਭਾਵੈ ਤਿਸੁ ਸੱਚ, ਅੰਧਾ ਕੱਚਾ ਕੱਚੁਨ ਕੱਚ।
ਕੱਚਨ ਕੱਚ ਇਹ ਪਾਠ ਦਾ ਸਹੀ ਰੂਪ ਹੈ। ਆਮ ਤੌਰ ਤੇ ਪਦ ਛੇਦ ਕਰਨ ਵਾਲਿਆਂ ਨੇ ਹਰ ਥਾਂ ਤੇ ਕੱਚ ਨਿਕੱਚ ਇਉਂ ਕਰ ਦਿੱਤਾ ਹੈ, ਤੇ ਉਹ ਦਲੀਲ ਦਿੰਦੇ ਨੇ ਕਿ ਪਹਿਲੇ ਕੱਚ ਦੀ ਜਿਹੜੀ ਔਂਕੜ ਹੈ ਇਹਦਾ ਭਾਵ ਹੈ ਕਿ ਇਹਦੇ ਤੋਂ ਅੱਗੇ ਅੱਖਰ ਨਹੀਂ ਹੋਵੇਗਾ ਤੇ ਨੰਨਾ ਅਗਲੇ ਪਾਸੇ ਲੱਗੇਗਾ, ਪਰ ਇਹ ਦਲੀਲ ਗਲਤ ਹੈ। ਕੱਚਨ ਕੱਚ, ਕੱਚਿਆਂ ਤੋਂ ਵੀ ਕੱਚੇ, ਇਹ ਇਸ ਸ਼ਬਦ ਦਾ ਅਰਥ ਹੈ। ਕੱਚ ਨਿਕੱਚ ਇਹਦਾ ਅਰਥ ਕਰਦੇ ਨੇ ਕਿ ਨਰੋਲ ਕੱਚਾ, ਪਰ ਕੱਚਨ ਕੱਚ ਇਹਦਾ ਅਰਥ ਹੈ ਕੱਚਿਆਂ ਤੋਂ ਵੀ ਕੱਚਾ। ਜਿਹੜਾ ਮੂਲ ਪੁਰਾਤਨ ਸੰਪਰਦਾਈ ਪਾਠ ਹੈ ਉਹ ਕੱਚਨ ਕੱਚ ਹੀ ਹੈ। ਅੰਧਾ ਕੱਚਾ ਕੱਚਨ ਕੱਚ ਇਉਂ ਪਾਠ ਕਰਨਾ ਹੈ।
ਅੰਧਾ ਕੱਚਾ ਕੱਚੁਨ ਕੱਚ। ਰਹਾਉ। ਜਾ ਕੇ ਰੁਖ ਬਿਰਖ ਆਰਾਉ, ਜੇਹੀ ਧਾਤ ਤੇਹਾ ਤਿਨ ਨਾਉ। ਫੁੱਲ ਭਾਉ ਫਲ ਲਿਖ
ਜੇਹੀ ਧਾਤ ਤੇਹਾ ਤਿਨ ਨਾਉ।
ਜੇਹੀ ਧਾਤ ਤੇਹਾ ਤਿਨ ਨਾਉ, ਫੁੱਲ ਭਾਉ ਫਲ ਲਿਖਿਆ ਪਾਏ।
ਫੁੱਲ ਪਦ ਥੋੜਾ ਜਿਹਾ ਕੱਸ ਕੇ ਬੋਲਣਾ, ਫਲ ਪੋਲਾ ਹੀ ਬੋਲਣਾ।
ਆਪ ਬੀਜ ਆਪੇ ਹੀ ਖਾਏ। ਕੱਚੀ ਕੰਧ ਕੱਚਾ ਵਿੱਚ ਰਾਜ, ਮਤ ਅਲੂਣੀ ਫਿੱਕਾ ਸਾਦ। ਨਾਨਕ ਆਣੇ ਆਵੈ ਰਾਸ, ਵਿਣ ਨਾਵੈ ਨਾਹੀ ਸਾਬਾਸ।